ਕਿਸਾਨ ਭਰਾਓ, ਝੋਨੇ ਦੀ ਫਸਲ ਫਿਲਹਾਲ ਸਹੀ ਖੜ੍ਹੀ ਹੈ, ਕੋਈ ਅਲ ਨਹੀਂ, ਕੋਈ ਕੁਛ ਨਹੀਂ ਹੈਗਾ। ਖੇਤਾਂ ਦੇ ਵਿੱਚ ਜਾ ਕੇ ਵੇਖਣ ਦਾ ਮੌਕਾ ਮਿਲਿਆ ਤੇ ਪਰ ਸਾਡੇ ਇਹ ਕਿਸਾਨਾਂ ਦੇ ਮਨ ਨਹੀਂ ਖੜ੍ਹਦੇ। ਮੈਨੂੰ ਇੱਕ ਦੋ ਫੋਨ ਰੋਜ਼ਾਨਾ ਆ ਰਹੇ ਹੈ ਤੇ ਪੁੱਛ ਰਹੇ ਨੇ ਜੀ ਕਿ ਕੀ ਕਰੀਏ, ਝੋਨੇ ਵਿੱਚ ਕੀ ਪਾਈਏ, ਪਦਾਨ ਪਾ ਦਈਏ, ਇੱਕੋ ਹੀ ਸਵਾਲ ਹੁੰਦਾ। ਤੇ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ ਵੀ ਮੈਂ ਵੇਖਿਆ ਸੀ ਇੱਕ ਫੀਲਡ ਦੇ ਵਿੱਚ ਕੋਈ ਕਿਸਾਨ ਯੂਰੀਆ ਪਾ ਰਿਹਾ ਸੀ ਤਾਂ ਉਹਦੇ ਜਿਹੜੇ ਹੱਥਾਂ ਦਾ ਰੰਗ ਹਰਾ ਜਿਹਾ ਹੋਇਆ ਸੀ ਤੇ ਉੱਥੇ ਵੀ ਸਾਫ਼ ਹੀ ਹੈ ਵੀ ਉਹ ਪਦਾਨ ਪਾ ਰਿਹਾ ਸੀ। ਤੇ ਇਸ ਕਰਕੇ ਜਿੰਨੀ ਦੇਰ ਸਾਡੇ ਕੋਲ ਕੋਈ ਸਮੱਸਿਆ ਨਹੀਂ, ਉਨੀ ਦੇਰ ਜੇ ਕੋਈ ਅਸੀਂ ਪੈਸਟੀਸਾਈਡ ਦੀ ਵਰਤੋਂ ਕਰਦੇ ਹਾਂ ਤਾਂ ਸਿੱਧਾ ਉਹਦਾ ਅਸਰ ਜਿਹੜਾ ਹੈਗਾ ਪਹਿਲਾਂ ਸਾਡੀ ਜੇਬ 'ਤੇ ਹੈ। ਫਿਰ ਜਿਹੜੀ ਵੀ ਅਸੀਂ ਕੋਈ ਇਸ ਤਰ੍ਹਾਂ ਦੀ ਸਪਰੇਅ ਪਾਉਂਦੇ ਹਾਂ ਤਾਂ ਉਹਦਾ ਅੱਠ ਦਸ ਦਿਨ ਅਸਰ ਰਹਿੰਦਾ। ਤੇ ਠੀਕ ਹੈ, ਇਹ ਮਾੜਾ ਮੋਟਾ ਨਾ ਝੋਨੇ ਨੂੰ ਕੁਛ ਉਹਦੇ ਵਿੱਚ ਆਪਾਂ ਕਹਿੰਦੇ ਵੀ ਹਰਾਪਣ ਕਰਦੀ ਹੈ, ਪਰ ਅਸੀਂ ਹਰੇਪਣ ਤੋਂ ਕੀ ਕਰਾਉਣਾ, ਹਰਾਪਣ ਜਿਹੜਾ ਹੈਗਾ ਉਹ ਕੀੜੇ ਮਕੌੜਿਆਂ ਨੂੰ ਹੋਰ ਜ਼ਿਆਦਾ ਵਾਜਾਂ ਮਾਰੇਗਾ। ਤਾਂ ਅਸੀਂ ਫਰਜ਼ ਕਰੋ ਅੱਜ ਪਦਾਨ ਜਾਂ ਕੋਈ ਇਸ ਤਰ੍ਹਾਂ ਦਾ ਪਾ ਦਿੱਤਾ ਪ੍ਰੋਡਕਟ, ਤਾਂ ਹਫ਼ਤੇ ਦਸ ਦਿਨ ਤੱਕ ਉਹਦਾ ਅਸਰ ਰਿਹਾ ਤੇ ਉਸ ਤੋਂ ਬਾਅਦ ਕੋਈ ਕੀੜਾ ਮਕੌੜਾ ਆ ਗਿਆ ਤਾਂ ਫਿਰ ਉਹਦਾ ਅਸਰ ਨਹੀਂ ਹੋਏਗਾ, ਅਸੀਂ ਬੇਫਿਕਰ ਹੋ ਜਾਵਾਂਗੇ ਵੀ ਹਾਂ ਸਾਡੀ ਤਾਂ ਪਾਈ ਹੋਈ ਹੈ। ਉਹ ਜਿਵੇਂ ਆਪਾਂ ਕਹਿੰਦੇ ਵੀ ਦੀਵਾਲੀ ਤੋਂ ਪਹਿਲਾਂ ਹੀ ਪਟਾਕੇ ਚਲਾ ਲੈਂਦੇ ਹਾਂ ਅਸੀਂ, ਤੇ ਫਿਰ ਦੀਵਾਲੀ ਵੇਲੇ ਹੋਰ ਚਲਾਉਣੇ ਪੈਂਦੇ ਆ, ਫਿਰ ਡਬਲ ਖਰਚ ਹੋ ਗਿਆ ਤੇ ਪ੍ਰਦੂਸ਼ਣ ਵੀ ਫੈਲਦਾ ਹੈ। ਪਿਛਲੀ ਵਾਰ ਵੀ ਮੈਂ ਕੁਛ ਕਿਸਾਨਾਂ ਨੂੰ ਪੁੱਛਿਆ ਖੇਤਾਂ ਦੇ ਵਿੱਚ, ਮੈਂ ਕਿਹਾ ਵੀ ਆ ਤੁਸੀਂ ਕਿਉਂ ਪਾ ਰਹੇ ਹੋ ਪਦਾਨ? ਕਹਿੰਦੇ ਯਾਰ ਦੂਜੇ ਪਾਈ ਜਾਂਦੇ, ਅਸੀਂ ਪਾਈ ਜਾਂਦੇ ਹਾਂ। ਤੇ ਸਾਨੂੰ ਸੋਚ ਬਦਲਣੀ ਪਊ, ਸਾਰੇ ਕਿਸਾਨਾਂ ਦੀ ਸੋਚ ਇਹ ਨਹੀਂ ਹੈਗੀ। ਬਹੁਤ ਸਮਝਦਾਰ ਕਿਸਾਨ ਨੇ ਜਿਹੜੇ ਮਤਲਬ ਬੇਲੋੜੀਆਂ ਦਵਾਈਆਂ, ਬੇਲੋੜੀਆਂ ਸਪਰੇਆਂ ਨਹੀਂ ਕਰਦੇ। ਸਾਨੂੰ ਖਰਚੇ ਘਟਾਉਣ ਦੀ ਲੋੜ ਹੈ। ਇਸ ਕਰਕੇ ਜਦੋਂ ਕੋਈ ਸਮੱਸਿਆ ਆਈ ਨਾ ਤਾਂ ਉਹ ਇੱਕ ਦਿਨ ਨਹੀਂ ਆਉਂਦੀ ਗੀ। ਜੇ ਸਾਡੇ ਕੋਈ ਦੋ ਚਾਰ ਮਤਲਬ ਕੀੜੇ ਆ ਗਏ ਤਾਂ ਉਹ ਰਾਤੇ ਰਾਤ ਹੀ ਕਿਤੇ ਸਾਰਾ ਖੇਤ ਖਾਲੀ ਕਰ ਦੇਣਗੇ, ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ ਗਾ। ਤੇ ਇਸ ਲਈ ਹਾਂ, ਗੇੜਾ ਜ਼ਰੂਰ ਮਾਰੋ, ਖੇਤ ਦੇ ਵਿੱਚ ਗੇੜਾ ਮਾਰੋ। ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਜਿਹੜੇ ਕੁਛ ਤਾਂ ਤੁਹਾਨੂੰ ਪਹਿਚਾਣ ਹੈਗੀ ਹੈ, ਕੋਈ ਸਮੱਸਿਆਵਾਂ ਹੈਗੀਆਂ ਤਾਂ ਤੁਸੀਂ ਹੱਲ ਕਰਨ ਜਾਣਦੇ ਹੋ, ਤਾਂ ਨਹੀਂ ਫਿਰ ਮਾਹਿਰਾਂ ਦੇ ਨਾਲ ਰਾਏ ਮਸ਼ਵਰਾ ਕਰੋ, ਟੱਚ ਦੇ ਵਿੱਚ ਰਹੋ, ਉਹ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਹੁੰਦੇ ਆ। ਤੇ ਇੱਧਰ ਉੱਧਰ ਵੇਖ ਕੇ ਜਾਂ ਆਪਣੇ ਤੌਰ ਤਰੀਕੇ ਨਾਲ ਕਰਕੇ ਹੀ ਕਿਸੇ ਨੇ ਕੋਈ ਫਟਕੜੀ ਪਾਤੀ। ਤੁਹਾਨੂੰ ਯਾਦ ਹੋਣਾ ਜਦੋਂ ਅਠਾਸੀ ਦੇ ਵਿੱਚ ਨਰਮਾ ਫੇਲ ਹੋਇਆ ਤੇ ਰਸੋਈ ਦੇ ਵਿੱਚੋਂ ਅਸੀਂ ਕੋਈ ਵੀ ਚੀਜ਼ ਨਹੀਂ ਛੱਡੀ ਸੀ ਸੁੰਡੀ ਵਾਸਤੇ। ਕੋਈ ਕਹਿੰਦਾ ਸੀ ਤੇ ਮਿਰਚਾਂ ਪਾ ਦਿਓ ਜੀ, ਮਿਰਚਾਂ ਦਾ ਸਪਰੇਅ ਕਰ ਦਿਓ, ਇਹਦੇ ਪਿੰਡੇ ਉੱਤੇ ਲੜੇਗੀ। ਸਾਰੀਆਂ ਗੱਲਾਂ ਇਉਂ ਨਹੀਂ ਹੁੰਦੀਆਂ ਹੈਗੀਆਂ ਤੇ ਨਿੰਮ ਨੂੰ ਵੀ ਕੀੜੇ ਲੱਗ ਜਾਂਦੇ ਆ, ਭਾਵੇਂ ਵੇਖੋ ਇੰਨੀ ਕੌੜੀ ਹੁੰਦੀ ਆ। ਤੇ ਇਸ ਕਰਕੇ ਜਦੋਂ ਅਸੀਂ ਉਹ ਤਾਲੋਂ ਖੋਹਿੰਦੇ ਆ ਨਾ ਤਾਂ ਫਿਰ ਸਮੱਸਿਆਵਾਂ ਸਗੋਂ ਹੋਰ ਪੇਚੀਦਾ ਹੋ ਜਾਂਦੀਆਂ। ਇਸ ਕਰਕੇ ਜਿਹੜੀਆਂ ਸਿਫਾਰਸ਼ਾਂ ਉਸ ਮੁਤਾਬਕ ਜੇ ਲੋੜ ਪੈਂਦੀ ਆ ਤਾਂ ਜ਼ਰੂਰ ਕਰੋ। ਤੇ ਦੂਜੀ ਗੱਲ, ਜਿਹੜਾ ਸਾਡੇ ਕੋਲ ਵੈਰਾਈਟੀਆਂ ਹੈਗੀਆਂ ਝੋਨੇ ਦੀਆਂ, ਉਹਨਾਂ ਦਾ ਖਿਆਲ ਰੱਖੋ। ਬਹੁਤ ਸਾਰੇ ਕਿਸਾਨਾਂ ਨੇ ਜਿਹੜੀ ਪੂਸਾ ਚੁਤਾਲੀ ਲਾਈ ਹੋਈ ਹੈ, ਪੂਸਾ ਚੁਤਾਲੀ ਵੈਸੇ ਰਹੀ ਨਹੀਂ, ਉਹ ਪਤਾ ਨਹੀਂ ਕੀ ਹੈ ਹੁਣ ਕੀ ਨਹੀਂ। ਅਤੇ ਇਸ ਦੇ ਨਾਲ ਹੀ ਸਾਡੇ ਕੋਲੇ ਪੀ ਆਰ ਇੱਕ ਸੌ ਬੱਤੀ ਲੱਗੀ ਹੋਈ ਹੈ, ਤਾਂ ਉਹਨਾਂ ਦੇ ਵਿੱਚ ਯੂਰੀਏ ਵਾਲੇ ਪਾਸੋਂ ਹੱਥ ਘੁੱਟ ਕੇ ਰੱਖੋ। ਜੇ ਉਹਦੇ ਵਿੱਚ ਅਸੀਂ ਜ਼ਿਆਦਾ ਯੂਰੀਆ ਪਾਵਾਂਗੇ ਤਾਂ ਉਹਦੇ ਵਿੱਚ ਹਰਾਪਣ ਜ਼ਿਆਦਾ ਆਏਗਾ, ਉਹਦੇ ਉੱਤੇ ਕੀੜਾ ਮਕੌੜਾ ਜ਼ਿਆਦਾ ਆਏਗਾ। ਜਿਹੜਾ ਸਾਡਾ ਝੋਨਾ ਸਮੇਂ 'ਤੇ ਲੱਗਿਆ ਉਹਦਾ ਵੀ ਨੁਕਸਾਨ ਹੋਏਗਾ, ਕਿਉਂਕਿ ਜਿਵੇਂ ਜਿਵੇਂ ਇਹ ਝੋਨਾ ਪਕਰੋਟ ਹੁੰਦਾ ਜਾਊਗਾ ਪਹਿਲਾਂ ਦਾ ਲੱਗਿਆ, ਤਾਂ ਜਿਹੜਾ ਕੀੜਾ ਮਕੌੜਾ ਉਹ ਸਾਡੇ ਨਵੇਂ ਲੱਗੇ ਝੋਨੇ ਵਾਲੇ ਪਾਸੇ ਨੂੰ, ਕੱਚੇ ਝੋਨੇ ਵਾਲੇ ਪਾਸੇ ਨੂੰ ਵਧੂਗਾ ਅਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਨੁਕਸਾਨ ਸਾਰਾ ਉੱਥੇ ਹੀ ਜਾ ਸਕਦਾ। ਬਾਕੀ ਪੀ ਆਰ ਇੱਕ ਸੌ ਛੱਬੀ ਦੀ ਲਵਾਈ ਜਲਦੀ ਜਲਦੀ ਖਤਮ ਕਰੋ। ਆਪਾਂ ਨੂੰ ਪਤਾ ਹੈ ਵੀ ਤਰਾਨਵੇਂ ਦਿਨ ਹੀ ਲੈਂਦਾ ਪਨੀਰੀ ਲੱਗਣ ਤੋਂ ਬਾਅਦ, ਤਰਾਨਵੇਂ ਵੀ ਨਹੀਂ ਸੌ ਦਿਨ ਲੈ ਜਾਂਦਾ। ਉਸ ਤਰੀਕੇ ਨਾਲ ਜਾ ਕੇ ਜੇ ਹੁਣ ਵੀ ਲੱਗਦਾ ਇਹ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਜਾ ਕੇ ਕੱਟਿਆ ਜਾਏਗਾ, ਫਿਰ ਉਦੋਂ ਮੋਇਸਚਰ ਦੀ ਸਮੱਸਿਆ ਆਏਗੀ ਅਤੇ ਇਸ ਕਰਕੇ ਇਹ ਕੰਮ ਜਲਦੀ ਜਲਦੀ ਨਿਬੇੜ ਲਓ ਅਤੇ ਖੇਤਾਂ ਦੇ ਵਿੱਚ ਰੱਖੋ ਗੇੜਾ। ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਮਾਹਿਰਾਂ ਨਾਲ ਸੰਪਰਕ ਦੇ ਵਿੱਚ ਰਹੋ। ਬਹੁਤ ਬਹੁਤ ਧੰਨਵਾਦ।